ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਭਾਜਪਾ ਦੇ ਸੀਨੀਅਰ ਆਗੂ ਤੇ ਫਰੀਦਕੋਟ ਤੋਂ ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਜਿੱਥੇ ਕਿਸਾਨਾਂ ਦੇ ਵੱਲੋਂ ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਵਿਘਨ ਪਾਇਆ ਜਾ ਰਿਹਾ, ਉਹਨਾਂ ਦਾ ਜ਼ਬਰਦਸਤ ਵਿਰੋਧ ਕੀਤਾ ਜਾ ਰਿਹਾ ਤੇ ਉੱਥੇ ਹੀ ਹੁਣ ਬੀਤੇ ਦਿਨੀ ਹੰਸਰਾਜ ਹੰਸ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ, ਜਿਸ ਤੋਂ ਬਾਅਦ ਉਹ ਬਿਆਨ ਦੇ ਕੇ ਹੁਣ ਬੁਰੀ ਤਰ੍ਹਾਂ ਫਸਦੇ ਹੋਏ ਦਿਖਾਈ ਦੇ ਰਹੇ ਨੇ। ਦਰਅਸਲ ਬੀਤੇ ਦਿਨੀ ਫਰੀਦਕੋਟ ਦੇ ਇੱਕ ਪਿੰਡ ਦੇ ਵਿੱਚ ਹੰਸਰਾਜ ਹੰਸ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਸੀ, ਜਿੱਥੇ ਉਹਨਾਂ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤੇ ਕਿਸਾਨਾਂ ਨੂੰ ਝਾੜ ਪਾਉਂਦੇ ਹੋਏ ਹੰਸਰਾਜ ਹੰਸ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਸੀ। ਹੰਸਰਾਜ ਹੰਸ ਨੇ ਕਿਹਾ ਕਿ ਤੁਹਾਡੇ 2 ਕੁ ਦਿਨ ਹੋਰ ਨੇ, ਕਰ ਲਓ ਵਿਰੋਧ, ਫਿਰ ਪੈਰੀ ਆ ਕੇ ਪਾਓਗੇ। ਤੇ ਇਸ ਦੇ ਨਾਲ ਹੀ ਉਹਨੇ ਹੰਸਰਾਜ ਹੰਸ ਦੇ ਵੱਲੋਂ ਕਿਹਾ ਗਿਆ ਸੀ ਕਿ ਜੁੱਤੀਆਂ ਖਾ ਕੇ ਹੀ ਸਮਝਣਗੇ। ਸੋ ਇਸ ਤਰੀਕੇ ਦੀ ਸ਼ਬਦਾਵਲੀ ਦਾ ਇਸਤੇਮਾਲ ਹੰਸਰਾਜ ਹੰਸ ਦੇ ਵੱਲੋਂ ਕਿਹਾ ਗਿਆ ਸੀ ਕਿ ਮੇਰੇ ਸਮਰਥਕਾਂ ਨੂੰ ਗਾਲਾਂ ਕੱਢਦੇ ਹੋ, ਜਿਹੜੇ ਖੱਬੀ ਖਾਨ ਬਣੇ ਬੈਠੇ ਨੇ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਦੱਸੂੰਗਾ। ਸੋ ਇਸ ਤਰੀਕੇ ਦਾ ਬਿਆਨ ਤੋਂ ਬਾਅਦ ਹੁਣ ਹੰਸਰਾਜ ਹੰਸ ਦੀਆਂ ਮੁਸ਼ਕਿਲਾਂ ਵਧਦੀਆਂ ਦਿਖਾਈ ਦੇ ਰਹੀਆਂ ਨੇ। ਹੰਸਰਾਜ ਹੰਸ ਦੇ ਬਿਆਨ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਵੀ ਹੰਸਰਾਜ ਹੰਸ ਨੂੰ ਚੇਤਾਵਨੀ ਦਿੱਤੀ ਗਈ ਹੈ। ਕਿਸਾਨਾਂ ਨੇ ਕਿਹਾ ਹੈ ਕਿ ਅਸੀਂ ਸਾਰੇ ਪਾਸੇ ਜਾ ਕੇ ਹੰਸਰਾਜ ਹੰਸ ਦਾ ਵਿਰੋਧ ਕਰਾਂਗੇ ਤੇ ਪਿੰਡਾਂ ਦੇ ਵਿੱਚੋਂ ਹੰਸਰਾਜ ਹੰਸ ਨੂੰ ਇੱਕ ਵੀ ਵੋਟ ਨਹੀਂ ਪਏਗੀ ਤੇ ਜੋ ਹੰਸਰਾਜ ਹੰਸ ਤੋਂ ਹੁੰਦਾ ਹੈ ਉਹ ਕਰ ਲਵੇ।
ਤੁਹਾਨੂੰ ਪਹਿਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕ੍ਰਿਸ਼ਨ ਜੀ,
ਕ੍ਰਿਸ਼ਨ ਨਾਲ ਖੜ ਜਾ।
ਤੁਹਾਡਾ ਨਾਂ ਹੀ ਇਦਾਂ ਦਾ।
ਹਾਂਜੀ।
ਤੇ ਫਿਰ ਤੁਸੀਂ ਰੱਥ ਵਾਲੇ ਆ ਤੇ ਫਿਰ ਤੁਹਾਨੂੰ ਅਰਜਨ ਨੂੰ ਲਿਆਉਣ ਲਈ ਥੋੜਾ ਤਕਲੀਫ
ਠੀਕ ਹੈ ਜੀ।
ਹੈ।
ਨਹੀਂ, ਸਾਡਾ ਅਰਜਨ ਠੀਕ ਹੈ ਜੀ।
ਕ੍ਰਿਸ਼ਨ ਨੇ ਰੱਥ ਚਲਾਇਆ ਸੀ ਤੇ ਅਰਜਨ ਨੇ ਤੀਰ ਚਲਾਏ ਸੀ, ਤੇ ਰੱਥ ਚਲਾਉਣ ਵਾਲੇ ਨੂੰ ਥੋੜੀ ਬਹੁਤੀ ਤਕਲੀਫ ਤਾਂ ਹੁੰਦੀ ਹੈ।
ਹੁੰਦੀ ਹੈ ਜੀ।
ਤੇ ਬਾਬਾ ਜੀਵਨ ਸਿੰਘ ਦੀ ਸੈਨਾ ਥੱਕਣ ਲੱਗੀ ਹੈ?
ਨਹੀਂ ਜੀ।
ਥੱਕਣ ਲੱਗੀ ਹੈ? ਡਰਨ ਲੱਗੀ ਕਿਸੇ ਤੋਂ? ਇਹਨਾਂ ਨੂੰ ਕਹੋ ਇੱਕ ਦੋ ਦਿਨ ਹੋਰ ਕਰ ਲਓ,
ਠੀਕ ਹੈ।
ਨਾਂ ਨੂੰ ਕਰ ਲਿਓ ਸਾਰਿਆਂ ਦੇ ਨੋਟ।
ਨੋਟ ਕੀਤੇ ਆ, ਮੈਂ ਲੈ ਕੇ ਪਾਈ ਪਾਈ ਦਾ ਹਿਸਾਬ ਬਟੂਗਾ।
ਹਾਂ, ਤੇ ਜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ, ਇਹ ਹੁਣ ਯੁੱਗ ਪਲਟਣਾ ਹੈ।
ਹਾਂਜੀ।
ਦੱਸ ਦਿਓ ਤੁਸੀਂ ਕੋਈ ਯੁੱਗ ਪਲਟਣ ਲੱਗਾ ਹੁਣ। ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ, ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ, ਫਿਰ ਯੁੱਗ ਪਲਟਦਾ ਹੁੰਦਾ। ਫਿਰ ਜਿਹੜੇ ਸਭ ਤੋਂ ਪਿੱਛੇ ਹੁੰਦੇ ਉਹ ਸਭ ਤੋਂ ਅੱਗੇ ਹੁੰਦੇ, ਜਿਹੜੇ ਬਹੁਤ ਖੱਬੀ ਖਾਨ ਪਾਟੇ ਖਾਨ ਬਣ ਜਾਂਦੇ ਉਹ ਪਿੱਛੇ ਚੱਲ ਜਾਂਦੇ ਹੁੰਦੇ ਆ। ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਮਿਹਰਬਾਨੀ ਆ, ਉਹਨੇ ਰੋਟੀ ਖਾਣ ਜੋਗੇ ਕਰਤੇ। ਇਹਦਾ ਮਤਲਬ ਇਹ ਨਹੀਂ ਕਿ ਗਰੀਬ ਭਰਾ ਨੂੰ ਇੰਨਾ ਤੰਗ ਕਰਨ। ਮੇਰੀ ਬੋਲੀ ਜ਼ਰੂਰ ਨਰਮ ਆ, ਤਾਂ ਮੇਰੇ ਜਿਹੜੇ ਕੰਮ ਆ ਨਾ, ਮੇਰੇ ਬਾਬਾ ਜੀਵਨ ਸਿੰਘ ਬੋਲਿਆ ਕਰੂ ਤੁਹਾਡੇ ਚੋਂ ਸਾਰਿਆਂ ਚੋਂ।
ਕੋਈ ਨਹੀਂ, ਕੋਈ ਨਹੀਂ।
ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ 2 ਨੂੰ ਫਿਰ ਮੇਰੇ ਤੋਂ ਜਵਾਬ ਲੈ ਲਿਓ ਜਿਹੜੀਆਂ ਜ਼ਿਆਦਤੀਆਂ।
ਉਹਨਾਂ ਕਹੋ ਉੱਥੇ ਡਾਂਗਾਂ ਖਾਧੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ, ਉੱਥੇ ਫਿਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾਂ। ਹੈਂ, ਇਹ ਤੇ ਮੇਰੇ ਸਾਂਭੇ ਹੋਏ ਆ, ਮੈਂ ਮਿੰਨਤਾਂ ਪਾਉਂਦਾ ਰਹਿੰਦਾ, ਕਿਸੇ ਨਾਲ ਲੜਿਓ ਨਾ, ਫਸਾਦ ਨਾ ਕਰਿਓ ਪਿੰਡ 'ਚ। ਰੋਜ਼ ਅਪੀਲ ਕਰਦਾ, ਨਹੀਂ ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਨੂੰ। ਗਰੀਬ ਦੇ ਗੁੱਸੇ ਤੋਂ ਬਚੋ, ਗਰੀਬ ਦੀ ਬਦਦੁਆ ਤੋਂ ਬਚੋ। ਮੇਰਾ ਸੁਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਢ ਕੇ ਗਏ, ਸਮਝੋ ਆਪਣੇ ਮਾਂ-ਬਾਪ ਨੂੰ ਉਹ ਕੱਢ ਰਿਹਾ। ਔਰ 2 ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ। ਯਾਰ ਕੋਈ ਸ਼ਰਾਫਤ ਦਾ ਜ਼ਮਾਨਾ ਹੀ ਨਹੀਂਗਾ। ਪੈਰਾਂ 'ਚ ਪਿਆ ਨੂੰ ਪੈਰਾਂ 'ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ। ਮੈਂ ਇੱਕ ਦਿਨ ਏਦਾਂ ਸਿਰ ਕਰ ਦਿੱਤਾ, ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ, ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ। ਇਹਨਾਂ ਦੇ ਬੰਦੇ ਬਣਨਾ ਨਹੀਂ ਛਿੱਤਰਾਂ ਤੋਂ ਬਿਨਾਂ, ਔਰ ਤੁਸੀਂ ਕੁਛ ਨਹੀਂ ਪਾਉਣੇ। ਛਿੱਤਰ ਦੇਖਿਓ ਇੱਧਰ ਕਿਦਾਂ ਦੇ।
ਹਾਂ, ਹੰਸਰਾਜ ਜੀ, ਹੰਸਰਾਜ ਜੀ।
ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਕੁਛ ਨਹੀਂ ਕਰਨਾ। ਸ਼ਾਂਤੀ ਨਾਲ ਪਹਿਲੀ ਤਰੀਕ ਨੂੰ ਜਿਹੜਾ ਤੁਹਾਨੂੰ ਰੋਕੇ ਇੱਕ ਫੋਨ ਕਰ ਦੇਣਾ। ਮੇਰਾ ਨੰਬਰ ਹੈ 98151 ਤੇ 55555, ਜਿਹੜਾ ਮੈਂ ਹੀ ਚੁੱਕਦਾ। 98151।
ਕਰ ਲੈ ਨੋਟ, ਕਰ ਲੈ, ਕਰ ਲੈਂਦੇ।
ਕਰ ਲਓ, ਕਰ ਲਓ,
ਕਰ ਲੈ ਨੋਟ, ਕਰ ਲਓ।
ਸਾਨੂੰ ਤਾਂ ਲਿਖ ਕੇ ਦਿਓ ਜੀ।
ਨਹੀਂ ਨਹੀਂ, ਕੋਈ ਨਾ, ਕੋਈ ਨਾ, ਦੇ ਦਾਂਗੇ।
ਲਿਖ ਕੇ ਵੀ ਕ੍ਰਿਸ਼ਨ ਜੀ ਲਿਖ ਕੇ ਵੀ ਦਿੰਦੇ ਨੇ।
ਗ੍ਰੇਸਰ ਸਿੰਘ ਲੈ ਕੇ ਦੂਗਾ ਸਾਰਿਆਂ ਨੂੰ।
ਲਕੋਨ ਲੈ ਕੇ।
98151 ਅੱਗੇ 5 5 55 5 55।
ਸਰ, ਇੱਕ ਬੇਨਤੀ ਹੈ ਕ੍ਰਿਸ਼ਨ, ਨੰਬਰ ਮੇਰਾ ਫੀਡ ਹੋਣਾ ਚਾਹੀਦਾ ਤੁਹਾਡਾ।
ਤੁਹਾਨੂੰ ਹੁਣ ਕੋਈ ਗਾਲ ਕੱਢੇ ਮੈਨੂੰ ਫੋਨ ਕਰ ਲੈਣਾ, ਮੇਰੇ ਕੋਲ ਨੰਬਰ ਫੀਡ ਕਰਦਾ ਮੈਂ ਲੈਣਾ।
98151, 98151 ਜੀ।
ਹਾਂ, ਨੰਬਰ ਮੇਰਾ ਫੀਡ ਹੋਣਾ ਚਾਹੀਦਾ।
98151 ਅੱਗੇ 5 5 ਅੱਗੇ ਕੀ ਹੈ?
ਹਾਂਜੀ, ਅੱਗੇ।
ਅੱਗੇ ਪੈ ਜਾ ਤੂੰ। 55 5 55।
55।
ਠੀਕ ਹੈ, ਠੀਕ
ਉਸ ਪੰਜਾਬੀ ਚ ਬੋਲ ਰਿਹਾ ਮੈਂ।
ਠੀਕ ਹੈ ਜੀ।
98151 5 5 55 5 55 5 5।
5 5 5500। ਠੀਕ ਹੈ, ਓਕੇ।
ਕੋਈ ਤੁਹਾਨੂੰ ਤੰਗ ਕਰੇ ਫੋਨ ਕਰੋ ਆਪਣੇ ਭਰਾ ਨੂੰ, ਦੇਖੋ ਜਲਵਾ ਫਿਰ ਮਾਲਕ ਦੀ ਦਇਆ। ਯਾਰ ਮੈਂ ਕਹਿੰਦਾ ਸ਼ਰਾਫਤ ਨਾਲ ਚੱਲੀਏ, ਸ਼ਰਾਫਤ ਨਾਲ ਚੱਲੀਏ, ਸ਼ਰਾਫਤ ਨਾਲ ਚੱਲੀਏ। ਸਾਡੇ ਸਤਿਗੁਰਾਂ ਨੇ ਕਿਹਾ ਸੀ ਬੇਟਾ ਇਹ ਤੇਰਾ ਇਮਤਿਹਾਨ ਆ ਪੁੱਤਰ, ਇਹ ਚ ਫੇਲ ਨਹੀਂ ਹੋਣਾ। ਜੇ ਏਦਾਂ ਘਰਾਂ ਚ ਆ ਕੇ ਗਾਲੀ ਗਲੋਚ ਕਰਦੇ ਆ ਧੀਆਂ ਭੈਣਾਂ ਨੂੰ, ਕੀ ਕਿਹਾ ਕਿ ਉਹਨੇ ਤੁਹਾਨੂੰ ਕੀ ਕਹਿੰਦਾ
ਉਹਨੂੰ ਉਹ ਤਾਂ ਮੋੜ ਨਹੀਂ, ਉਹ ਕਹਿੰਦਾ ਘਰ ਘਰ ਟਾਲ ਦਿਆਂਗੇ ਤੁਹਾਡਾ,
ਕਈ ਸੰਗਤਾਂ ਮੁੜੀਆਂ ਜੀ, ਅਸੀਂ ਆਉਂਦੇ ਸੀ।
ਹੈ?
ਤੁਹਾਨੂੰ ਅਸੀਂ ਘਰਾਂ 'ਚ ਨਹੀਂ ਵੜਨ ਦੇਣਾ। ਕੁੱਤੇ ਕਮੀਨੇ ਭਾਜਪਾ ਦੇ ਗੁੰਡੇ ਭਾਜਪਾ ਨਾਲ ਰਲੇ, ਜੋ ਸ਼ਬਦ ਉਹਨਾਂ ਨੇ ਭੈੜੇ ਬੋਲੇ ਸੀ ਧੀਆਂ ਭੈਣਾਂ ਨੂੰ ਕਹਿਣ ਕੇ।
ਉਹਨਾਂ ਨੂੰ ਕਹੋ ਤੁਸੀਂ ਹੁਣ ਪਤਾਲਪੁਰੀ ਚ ਜਾਣ ਵਾਲੇ ਆ। ਪਤਾਲਪੁਰੀ ਦੇਖੀ ਕਦੀ ਕਿਸੇ ਨੇ? ਦੇਖੀ ਨਹੀਂ ਅੱਜ ਤੱਕ। ਤੁਸੀਂ ਕਹੋ ਹੁਣ ਜਾਣ ਵਾਲੇ ਯੁੱਗ ਪਲਟਣ ਵਾਲਾ ਆ। ਉਹ ਨੀਲੀ ਛੱਤ ਵਾਲਾ ਸਾਡਾ ਰਾਖਾ ਆ, ਬਾਜਾਂ ਵਾਲਾ ਬਾਪੂ ਸਾਡਾ ਰਾਖਾ। ਤੇ ਬਾਬਾ ਜੀਵਨ ਸਿੰਘ, ਧੀਰ ਸਿੰਘ, ਵੀਰ ਸਿੰਘ, ਤੇ ਜਦੋਂ ਨਾਗਣੀ ਤੇ ਬਾਗਣੀ ਵੱਜੀ ਨਾ ਇਹਨਾਂ ਦੇ, ਠੀਕ ਹੋ ਜਾਣਗੇ, ਓਕੇ ਰਿਪੋਰਟ ਹੋ ਜਾਊਗੀ।
ਬੋਲੇ ਸੋ ਨਿਹਾਲ।
ਅੱਜ ਸਾਰੀ ਰਿਕਾਰਡਿੰਗ ਹੋ ਰਹੀ, ਮੈਂ ਕਿਸੇ ਤੋਂ ਡਰ ਕੇ ਨਹੀਂ ਬੋਲ ਰਿਹਾ, ਪੂਰੀ ਦੁਨੀਆ 'ਚ ਜਾਣੀ ਹੈ ਰਿਕਾਰਡਿੰਗ, ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ। ਅੱਜ ਤੋਂ ਪਹਿਲਾਂ ਮੈਂ ਕਦੀ ਇਦਾਂ ਬੋਲਿਆ? ਕਦੀ ਨਹੀਂ ਬੋਲਿਆ। ਜੇ ਇਦਾਂ ਧੀ ਦੀ ਭੈਣ ਦੀ ਘਰਾਂ 'ਚ ਆ ਕੇ ਕਰਨਗੇ ਉਹ, ਤੇ ਫਿਰ ਦੇਖਿਓ ਤੁਸੀਂ, ਇਹਨਾਂ ਨੂੰ ਦੱਸਾਂਗੇ ਮਾਲਕ ਦੀ ਦਇਆ ਨਾਲ ਕਿ ਗਰੀਬ ਸ਼ਰੀਫ ਹੋ ਸਕਦਾ ਲੇਕਿਨ ਬੇਗੈਰਤ ਨਹੀਂ ਹੋ ਸਕਦਾ। ਬਚੋ, ਸਾਡੇ ਗੁੱਸੇ ਤੋਂ ਬਚੋ। ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ। ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ। ਅਸੀਂ ਤੇ ਬੜੇ ਬੇਫਿਕਰ ਹੋ ਕੇ ਪਹਿਲੀ ਤਰੀਕ ਨੂੰ ਜਿਹੜਾ ਤੁਸੀਂ ਇੱਕ ਵਾਰੀ ਯਕੀਨ ਜ਼ਰੂਰ ਕਰ ਲੈਣਾ ਮੋਦੀ ਸਾਹਿਬ ਤੇ। ਤਾਂ ਹੁਣ ਪੁੱਛ ਰਿਹਾ ਸੀ ਆ ਤੁਹਾਨੂੰ ਮਿਲ ਰਿਹਾ ਕਿ ਮਿਲ ਰਿਹਾ, ਮਿਲ ਹੀ ਰਿਹਾ, ਐਵੇਂ ਤਾਂ ਨਹੀਂ ਕਹਿ ਰਿਹਾ ਸੀ। ਹਾਂ, ਮਿਲਦਾ ਤਾਂ ਫਿਰ ਉਹੀ ਗਰੀਬ ਗਰੀਬ ਘਰ ਜੰਮਿਆ ਸੀ, ਉਹਦੀ ਮਾਂ ਲੋਕਾਂ ਦੇ ਕੱਪੜੇ ਧੋਂਦੀ ਸੀ ਤੇ ਬਰਤਨ ਮਾਂਜਦੀ ਸੀ। ਬੱਚੇ ਨੂੰ ਬੜੇ ਜ਼ਫਰ ਜਾਲ ਕੇ ਉਹਨੇ ਪਾਲਿਆ ਸੀ, ਮਾਂ ਦੀ ਸੀਸ ਲੱਗ ਗਈ। ਅੱਜ ਤੁਹਾਡਾ ਪ੍ਰਧਾਨ ਮੰਤਰੀ ਹੈ, ਗਰੀਬ ਦਾ ਪੁੱਤ, ਤੇ ਆਹ ਖੇਤ ਮਜ਼ਦੂਰ ਦਾ ਪੁੱਤ ਤੁਹਾਡੇ ਕੋਲ ਖੜਾ। ਉਹਨੇ ਭੇਜਿਆ ਹੀ ਉਹ ਬੰਦਾ ਜਿਹਨੂੰ ਆਪ ਨੂੰ ਤਾਂ ਪਤਾ ਹੋਵੇ ਭੁੱਖ ਕੀ ਹੁੰਦੀ ਹੈ, ਪਰ ਗਰੀਬੀ ਕੀ ਹੁੰਦੀ ਹੈ। ਇਸ ਕਰਕੇ ਕਿਸੇ ਨਾਲ ਜ਼ਿਆਦਤੀ ਨਹੀਂ ਕਰਨੀ, ਅਸੀਂ ਨਹੀਂ ਕਿਸੇ ਨਾਲ ਕਰਨੀ। ਜਿਹੜਾ ਕਰੇਗਾ ਸਿਰਫ ਤੁਹਾਡਾ ਕੰਮ ਹੈ ਮੈਨੂੰ ਦੱਸਣਾ, ਸਿਰਫ ਦੇਖ ਲਾਂਗੇ ਜੋ ਹੋਊਗਾ ਤੇ ਜ਼ਮਾਨਾ ਨਾਲੇ ਦੇਖੇਗਾ ਕਿ ਗਰੀਬ ਕਿੱਦਾਂ ਲੜਦੇ ਆ।
ਪ੍ਰਸ਼ਾਸਨ ਵੀ ਧੱਕਾ ਕਰ ਰਿਹਾ, ਬੀਜੇਪੀ ਤਾਂ ਕਰ ਹੀ ਰਹੀ ਹੈ, ਤੇ ਇਸ ਲਈ ਅਸੀਂ ਹੰਸਰਾਜ ਦਾ ਡਟ ਕੇ ਵਿਰੋਧ ਕਰ ਰਹੇ ਹਾਂ, ਅੱਗੇ ਵੀ ਕਰਾਂਗੇ, ਕਰਦੇ ਰਵਾਂਗੇ। ਬੰਦੇ ਜੀ ਸਾਡੇ ਘੱਟੋ ਘੱਟ 50 ਬੰਦੇ ਅਰੈਸਟ ਕਰਕੇ ਲੈ ਗਏ ਆ ਜੀ।
ਤੇ ਜਿਨ੍ਹਾਂ ਦੇ ਘਰੇ Hans Raj Hans ਆਇਆ ਸੀ ਉੱਥੇ?
ਇੱਕ ਗੱਡੀ ਲੈ ਗਏ ਆ, ਉੱਥੋਂ ਸਪੀਕਰ ਵੀ ਲਾਹ ਕੇ ਲੈ ਗਏ ਆ। ਜਿਹੜੇ ਹੰਸਰਾਜ ਇਹਨਾਂ ਦੇ ਘਰੇ ਆਏ, ਉਹਨਾਂ ਨੂੰ ਮੁੱਲ ਪੈਸੇ ਦੇ ਕੇ ਇਹਨਾਂ ਨੇ ਸਾਰਾ ਖਰਚਾ ਆਪ ਮੁੱਲ ਖਰੀਦ ਕੇ, 4-5 ਘਰ ਹੈ ਬੌਰੀਆਂ ਸਿੰਘਾਂ ਦੇ, ਸਾਡੇ ਪਿੰਡ ਦੇ ਵਿੱਚ ਦਫਾੜ ਪਾਇਆ। ਸਾਡੇ ਪਿੰਡ ਦੇ ਵਿੱਚ ਸਾਰੇ ਪਿੰਡ ਨੇ ਸਾਡੇ ਨੇ ਉਹਨਾਂ ਦਾ ਭਾਂਡਾ ਤਿਆਗਤਾ।
ਉਹ ਪਿੰਡੋਂ ਬਾਹਰੋਂ ਬਾਹਰੋਂ ਆ ਕੇ ਬੰਦੇ ਬੈਠੇ ਆ।
ਕੋਈ ਗੱਲ ਨਹੀਂ, ਸਾਡੇ ਇਹ ਕਿਸਾਨਾਂ ਦੇ ਪੁੱਤ ਆ, ਜੂਝਦੇ ਰਵਾਂਗੇ,
ਕੋਈ ਗੱਲ ਨਹੀਂ ਜੀ, ਅਸੀਂ ਜਿੰਨਾ ਚਿਰ ਸਾਡੇ ਵਿੱਚ ਦਮ ਆ, ਅਸੀਂ ਜੂਝਦੇ ਰਵਾਂਗੇ।
ਦੁਖੀ ਰਵਾਂਗੇ। ਤੇ ਉਹ ਜਿਹੜੇ 3-4 ਘਰ ਆ, ਉਹਨਾਂ ਨੇ ਸਾਡੇ ਸਾਰੇ ਪਿੰਡ ਨੇ ਉਹਨਾਂ ਦਾ ਭਾਂਡਾ ਤਿਆਗਤਾ।
ਉਹ ਚਾਰਾਂ ਪੰਜਾਂ ਪਿੰਡਾਂ ਤੋਂ ਆਏ ਆ।
ਕੋਈ ਉਹ ਮਰੀ ਗੱਲ ਕਰਨ ਦੀ ਯਾਰ, ਮਰੀ ਜ਼ਮੀਰ ਵਾਲਾ ਬੰਦਾ ਜਿਹੜਾ ਸਾਡੇ ਪਿੰਡ 'ਚ ਹੋਊਗਾ ਉਹ ਉਹਨਾਂ ਨਾਲ ਜਾਊਗਾ, ਨਹੀਂ ਸਾਡਾ ਪਿੰਡ ਉਹਨਾਂ ਦਾ ਬਾਈਕਾਟ ਕਰੂਗਾ। ਜਿਹੜੀ ਕੋਈ ਹੰਸਰਾਜ ਨੂੰ ਵੋਟ ਮਿਲਣੀ ਸੀ ਉਹ ਨਹੀਂ ਮਿਲਣੀ। ਹੰਸਰਾਜ ਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ, ਜੇ ਤੂੰ ਆ ਵੋਟਾਂ ਦੇ ਮਗਰੋਂ ਆਣਾ ਨਾ ਵੀ ਮੈਂ ਉਹ ਕਰੂੰਗਾ ਜੋ ਕਰੂੰਗਾ, ਜਦੋਂ ਮਰਜ਼ੀ ਕਰ ਲਈ, ਸਾਰਾ ਬੀਲੇ ਵਾਲਾ ਇੱਕ ਪਾਸੇ ਆ।